ਜਿੰਦ ਬਰਫ਼ ਦੇ ਵਾਂਗ ਖੁਰੇ ਹੈ ਵੇ, ਜਿੰਦ ਬਰਫ਼ ਦੇ ਵਾਂਗ ਖੁਰੇ। ਲੋਕਾਂ ਭਾਵੇਂ ਅਸੀਂ ਜੀਵਦੇ, ਲੋਕਾਂ ਭਾਵੇਂ ਅਸੀਂ ਜੀਵਦੇ, ਸਾਡੇ ਮੋਇਆਂ ਨਾਲੋਂ ਹਾਲ ਬੁਰੇ।
ਕੀ ਬਾਤ ਹੈ!
ਹਏ ਵੇ, ਸਾਡੇ ਮੋਇਆਂ ਨਾਲੋਂ ਹਾਲ ਬੁਰੇ। ਮਿਸ਼ਰੀ ਤੋਂ ਵੱਧ ਮਿੱਠਿਆ ਸੱਜਣਾ ਦਿਲ ਕਰਦਾ, ਨਾ ਜਾਗਾ ਕਦੇ ਸੌਂ ਕੇ ਤੇਰੀਆਂ ਬਾਹਾਂ ਤੇ।
ਹੂੰ
ਪੈਰਾਂ ਹੇਠ ਲਤਾੜ ਚੰਦਰਿਆ ਤੁਰ ਜੀ ਨਾ, ਫੁੱਲ ਵਿਛਾਵਾਂ ਨਿੱਤ ਮੈਂ ਤੇਰਿਆਂ ਰਾਵਾਂ ਤੇ।
ਹਾਏ ਹਾਏ।
ਮਿਸ਼ਰੀ ਤੋਂ ਵੱਧ ਮਿੱਠਿਆ ਸੱਜਣਾ ਦਿਲ ਕਰਦਾ, ਨਾ ਜਾਗਾ ਕਦੇ ਸੌਂ ਕੇ ਤੇਰੀਆਂ ਬਾਵਾਂ ਤੇ।
ਕੀ ਬਾਤ ਹੈ! ਆਜੋ ਬਾਈ ਜੀ।
ਕਿ ਮੈਂ ਉਸ ਤੋਂ ਬਲਿਹਾਰੇ ਜਾਵਾਂ, ਤੇਰਾ ਜਿਸ ਕਲਬੂਤ ਬਣਾਇਆ। ਪੰਜ ਤੱਤ ਇਕੱਠੇ ਕਰਕੇ ਜਿਹਨੇ ਰੂਹ ਵਿੱਚ ਆਪ ਟਿਕਾਇਆ। ਕਿਸੇ ਚੀਜ਼ ਦੀ ਕਸਰ ਨਾ ਛੱਡੀ, ਉਹਨੇ ਹਰ ਰੰਗ ਐਸਾ ਲਾਇਆ।
ਹਾਏ ਹਾਏ।
ਆਕਾ ਦਰਦੀ ਕੁਦਰਤ ਦਾ ਅਮਲਾ ਕਿ ਜੱਟਾ ਭੇਦ ਕਿਸੇ ਨਹੀਂ ਪਾਇਆ। ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ, ਛੱਡਣਾ ਜਾਵੀਂ ਵੇ, ਜੋ ਅਲੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ।
ਹਾਏ ਹਾਏ।
ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ, ਖਾਂਦੇ ਪੀਂਦਿਆਂ ਨੂੰ ਦੇਖ ਕੇ
ਨਾ ਸੜੀਏ, ਆਣ ਤੇ ਗਵਾਣ ਚ ਕਦੇ ਨਾ ਲੜੀਏ, ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ।
ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਕੀ ਜ਼ੋਰ ਗਰੀਬਾਂ ਦਾ, ਮਾਰੀ ਝਿੜਕ ਸੋਹਣਿਆ ਮੁੜ ਕੇ, ਸਾਡੀ ਕੱਖਾਂ ਦੀ ਕੁੱਲੀ ਤੇਰੇ ਹੱਥ ਵੱਡਿਆਂ ਕਰਾਂ ਨਾਲ ਜੁੜ ਗਏ। ਆਰੀ ਫਿਰ ਗਈ ਸੀਨੇ ਵੇ, ਤੈਂ ਗੱਲ ਹੱਸਦਿਆਂ ਹੱਸਦਿਆਂ ਕਹੀ, ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ। ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ।
ਦੋ ਦਿਲ ਤਾਂ ਜੁੜ ਗਏ ਨੀ,
ਸੋਹਣੀਏ ਨਾ ਮਿਲੀਆਂ ਤਕਦੀਰਾਂ,
ਲੱਖਾਂ ਰਾਂਝੇ ਫਿਰਦੇ ਨੀ,
ਇੱਥੇ ਰਹਿਣ ਵਿਲਕਦੀਆਂ ਹੀਰਾਂ।
ਸੁਣ ਬਖਸ਼ਣ ਹਾਰੀਏ ਨੀ, ਸੌ ਤੇਰੀ ਟੈਗੀ ਤੇਰੀ, ਜਦ ਪਹਿਲੀ
ਹਾਏ ਹਾਏ। ਪਹਿਲੀ ਲਾਮ ਪੜੀ
ਹੈ ਨੀ ਪੁੱਬ ਨਿਕਲ ਗਈ ਮੇਰੀ। ਜਦ ਪਹਿਲੀ ਲਾਮ ਪੜੀ ਹੈ ਨੀ ਪੁੱਬ ਨਿਕਲ ਗਈ ਮੇਰੀ।
ਉਹ ਵੀ ਚੱਕੋ ਬਈ।
ਹਾਂਜੀ ਜੀ, ਉਹ ਭਾਜੀ ਕੀ ਗਾਣੇ ਗਾ ਰਹੇ ਆ?
ਅੱਖੀਆਂ ਦੇ ਬਣ ਬੁਰੇ ਹੰਝੂ ਮਿਲਦੇ ਮਨਾਫੇ ਵਿੱਚ ਖਾਰੇ, ਢੋਲੀ ਵਿੱਚ ਜਾਣ
ਬੁਰੇ, ਵਾਲੀਏ,
ਸਾਡੀ ਗੱਲ ਸੁਣ ਜਾ ਮੁਟਿਆਰੇ, ਗੱਡੀ ਵਿੱਚ ਜਾਣ ਵਾਲੀਏ।
ਨੀ ਮੋਤੀਆਂ ਦੇ ਹਾਰ ਵਾਲੀਏ, ਵੇਖੀ ਅਥਰੂ ਛਲਕਦੇ ਸਾਡੇ, ਅੱਧੀ ਰਾਤੀ ਰੋਂ ਉੱਠ ਕੇ ਹੁੰਦੇ ਦੁੱਖ ਹਿਜਰਾਂ ਦੇ ਡਾਢੇ। ਨੀ ਉਹਦਾ ਕਾਦਾ ਜੀਣਾ ਜੱਗ ਤੇ, ਹਾਏ
ਆਉਦਾ ਕਾਦਾ ਜੀਣਾ ਜੱਗ ਤੇ,
ਜਿਹਦੇ ਛੱਡ ਜਾਣ ਮਿੱਤਰ ਪਿਆਰੇ, ਨੀ ਗੱਡੀ ਵਿੱਚ ਜਾਣ ਵਾਲੀਏ।
ਸਾਡੀ ਗੱਲ ਸੁਣਿਆ ਮੁਟਿਆਰੇ,
ਨੀ ਗੱਡੀ ਵਿੱਚ ਜਾਣ ਵਾਲੀਏ। Thank you ਬਾਈ।
ਉਹ ਪਹਿਲਾਂ ਪਹਿਲਾਂ ਤਾਂ ਉਹ ਸਾਡੇ ਆ ਇਸ਼ਾਰਿਆਂ ਤੇ ਉੱਡੀ, ਜਦ ਠਹਿਣ ਲੱਗੀ ਜਾ ਕੇ ਅਸਮਾਨ ਨਾਲ ਗੁੱਡੀ, ਉਦੋਂ ਕੱਲੀ ਕੱਲੀ ਰੀਝ ਚੂਰੋ ਚੂਰ ਹੋ ਗਈ ਜੀ ਗੁੱਡੀ। ਵਹਿੰਦੇ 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 ਅੱਖੀਆਂ ਤੋਂ ਦੂਰ ਹੋ ਗਈ ਜੀ। ਅਸੀਂ ਬਸ ਤੁੜ ਕੇ ਲਗੋੜ ਜੋਗੇ ਰਹਿ ਗਏ,
ਕੀ ਬਾਤ ਹੈ।
ਹਾਏ ਗੱਲੇ ਬਹਿ ਗਏ ਅਥਰੂ ਵਹਾਉਣ ਜੋਗੇ ਰਹਿ ਗਏ।
ਕੀ ਬਾਤ ਹੈ ਭਾਈ।
ਅਸੀਂ ਬਸ ਤੁਣ ਕੇ ਲਗਾਉਣ ਜੋਗੇ ਰਹਿ ਗਏ ਤੇ ਕੱਲੇ ਬਹਿ ਕੇ ਅਥਰੂ ਵਹਾਉਣ ਜੋਗੇ ਰਹਿ ਗਏ। ਉਹ ਤਾਂ ਬਣੇ ਹੀਰੇ, ਹੀਰਿਆਂ ਦੀ ਚੂਰ ਹੋ ਗਈ ਜੀ ਗੁੱਡੀ। ਵਹਿੰਦੇ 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 ਅੱਖੀਆਂ ਤਾਂ ਦੂਰ ਹੋ
ਗਰਾਰੀ ਦੀ ਲਾਈ ਇਹ ਜੀ, ਗਰਾਰੀ ਦੀ ਲਾਈ, ਉਹ ਭੈਣ ਬੜਾ ਸੋਹਣਾ ਸੀ ਜਿਹੜਾ ਆਜ ਕਰਿਆ ਸੀ ਨਾ।
ਭਾਜੀ ਦੇ ਸਾਹਮਣੇ ਗਰਾਰੀਆਂ ਮੁੱਕੀਆਂ ਪਈਆਂ।
ਉਹ ਨਹੀਂ ਨਹੀਂ, ਨਹੀਂ, ਹਰ ਬੰਦਾ ਇੱਥੇ ਕਲਾਕਾਰ ਹੈ।
ਹਾਂਜੀ, ਸਾਰੇ ਕਲਾਕਾਰ।
ਉਹ ਤੂੰ ਤੇ ਤੁਰ ਗਿਓ ਚੰਨਾ, ਹਾਏ ਜ਼ਿੰਦਗੀ ਨੂੰ ਰੋਲ ਕੇ।
ਹੋ ਕਿਸ ਨੂੰ ਸੁਣਾਵਾਂ ਦੁੱਖ ਦਿਲ ਵਾਲੇ ਖੋਲ ਕੇ, ਤੂੰ ਤੇ ਤੁਰ ਗਿਓ ਚੰਨਾ।
ਹੋ ਕਦੇ ਵੀ ਨਾ ਕੱਲਿਆਂ ਨੇ ਬਹਿ ਕੇ ਗੱਲਾਂ ਕੀਤੀਆਂ, ਪਿਆਰ ਦੇ ਮੈਖਾਨਿਆਂ ਚੋਂ ਹਾਏ ਕੁੱਟਾਂ ਵੀ ਨਾ ਪੀਤੀਆਂ।
ਵਾਹ ਜੀ ਵਾਹ,
ਅੱਗ ਲਾ ਕੇ ਭੈੜਿਆ, ਅੱਗ ਲਾ ਕੇ ਭੈੜਿਆ, ਨਾ ਗਿਓ ਕੁਝ ਬੋਲ ਕੇ, ਹੋ ਕਿਸ ਨੂੰ ਸੁਣਾਵਾਂ ਦੁੱਖ ਦਿਲ ਵਾਲੇ ਬੋਲ ਕੇ, ਤੂੰ ਤੇ ਤੁਰ ਗਿਓ ਚੰਨਾ।